ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਰਸੋਈ ਦਾ ਕੰਮ ਸੁਖਾਲਾ ਕਰਦੇ ਹਾਂ ਜੀ। ਦੇਖੋ, ਜਿਵੇਂ ਆਪਾਂ ਨੂੰ ਕਾਫੀ ਮਤਲਬ ਕਿ ਕਈ ਕੰਮ ਇਹੋ ਜਿਹੇ ਹੁੰਦੇ ਨੇ, ਬਹੁਤ ਟਾਈਮ ਲੱਗ ਜਾਂਦਾ ਆਪਾਂ ਨੂੰ। ਜਿਵੇਂ ਇਹ ਆਪਣੇ ਗਲਾਸ ਨੇ, ਗਲਾਸਾਂ ਵਿੱਚ ਗਲਾਸ ਫਸੇ ਹੋਏ ਨੇ ਅਤੇ ਆਪਾਂ ਜਦੋਂ ਬਰਤਨ ਸਾਫ਼ ਕਰਦੇ ਹਾਂ ਹੈ ਨਾ, ਕਿ ਆਪਾਂ ਕਾਫੀ ਦੇਰ ਇਹਨਾਂ ਨੂੰ ਕੱਢੀ ਜਾਂਦੇ ਹਾਂ, ਇਹ ਨਹੀਂ ਨਿਕਲਦੇ ਹੈਗੇ ਗਲਾਸ। ਅਤੇ ਆਪਾਂ ਬਹੁਤ ਸੁਖਾਲਾ ਤਰੀਕਾ ਦੱਸਦੇ ਹਾਂ ਜੀ। ਅਤੇ ਆਪਾਂ ਨੇ ਗਲਾ ਗੈਸ ਬਾਲ ਲਿਆ ਅਤੇ ਗਲਾਸ ਉੱਪਰ ਰੱਖ ਲਏ ਆਪਾਂ ਨੇ, ਅਤੇ ਗਲਾਸ ਨੂੰ ਜਿਵੇਂ ਹੀ ਆਂਚ ਲੱਗੇਗੀ, ਗਲਾਸ ਬਾਹਰ ਆ ਜਾਊਗਾ। ਅਤੇ ਦੇਖੋ, ਪਹਿਲਾਂ ਹੱਥ ਨਾਲ ਨਹੀਂ ਨਿਕਲਿਆ ਗਲਾਸ, ਹੁਣ ਚਿਮਟੇ ਨਾਲ ਇਹ ਬਾਹਰ ਨਿਕਲ ਗਿਆ। ਅਤੇ ਹੁਣ ਆਪਾਂ ਇਸੇ ਤਰੀਕੇ ਦੂਜਾ ਦੱਸਦੇ ਹਾਂ ਜੀ। ਦੇਖੋ, ਅਤੇ ਤੁਸੀਂ ਦੇਖਿਓ ਹੁਣ ਨੇੜੇ ਤੋਂ ਵੀ ਗਲਾਸ ਕਿਵੇਂ ਆਪਦੇ ਆਪ ਬਾਹਰ ਆਵੇਗਾ। ਕੋਈ ਵੀ ਹੈ ਨਾ, ਕਿ ਕਈ ਵਾਰੀ ਥਾਲ ਵੀ ਫਸ ਜਾਂਦੇ ਜਾਂਦੇ ਆ ਇੱਕ ਦੂਜੇ ਵਿੱਚ, ਉਹ ਵੀ ਆਪਾਂ ਇਸੇ ਤਰੀਕੇ ਕੱਢ ਸਕਦੇ ਹਾਂ, ਕੌਲੀਆਂ ਹੈ ਨਾ। ਅਤੇ ਦੇਖੋ ਕਿੰਨਾ ਸੁਖਾਲਾ ਤਰੀਕਾ ਜੀ ਹੈ ਨਾ। ਤੁਹਾਨੂੰ ਕੀ ਕਿਵੇਂ ਦਾ ਲੱਗਿਆ ਆਈਡੀਆ, ਜ਼ਰੂਰ ਦੱਸਣਾ ਜੀ। ਅਤੇ ਹੁਣ ਆਪਾਂ ਆਲੂ ਛਿੱਲਣਾ ਦੱਸਦੇ ਹਾਂ। ਆਪਾਂ ਜਿਵੇਂ ਆਪਾਂ ਆਲੂ ਉਬਲੇ ਹੋਏ ਹੁੰਦੇ ਨੇ, ਉਹ ਆਪਾਂ ਕਿਵੇਂ ਛਿੱਲਾਂਗੇ ਅਤੇ ਆਪਣਾ ਕੰਮ ਆ ਜਿਹੜਾ ਜਲਦੀ ਹੋ ਜਾਵੇ ਹੈ ਨਾ, ਆਪਾਂ ਨੂੰ ਕੀ ਟਾਈਮ ਘੱਟ ਲੱਗੇ। ਅਤੇ ਹੁਣ ਆਪਾਂ ਨੇ ਆਲੂ ਆ ਜਿਹੜਾ ਆਪਾਂ ਨੇ ਮਤਲਬ ਕੀ ਕਰਦਾ ਜਿਹੜੀ ਆਪਾਂ ਨੇ ਆਲੂ ਦੇ ਆਲੇ ਦੁਆਲੇ ਘੁਮਾ ਲਈ ਜੀ। ਦੇਖੋ ਹੈ ਨਾ, ਪਹਿਲਾਂ ਆਪਾਂ ਇੱਕ ਪਾਸੇ ਤੋਂ ਛਿੱਲ ਦਾਂਗੇ, ਫਿਰ ਆਪਾਂ ਦੂਜੇ, ਆਪਾਂ ਉਂਗਲੀਆਂ ਨਾਲ ਫੜ ਕੇ ਮਤਲਬ ਕਿ ਫੋਕਲ ਨੂੰ ਬਾਹਰ ਨੂੰ ਖਿੱਚਣਾ। ਅਤੇ ਦੇਖੋ ਕਿੰਨ ਇਹ ਵੀ ਕਿੰਨਾ ਸੁਖਾਲਾ ਖਿੱਚਿਆ ਗਿਆ ਹੈ ਨਾ। ਅਤੇ ਹੁਣ ਆਪਾਂ ਦੂਜਾ ਤਰੀਕਾ ਦੱਸਦੇ ਹਾਂ। ਆਪਾਂ ਨੇ ਇਹਨੂੰ ਸੈਂਟਰ 'ਚੋਂ ਕੱਟ ਲਿਆ ਆਲੂ ਨੂੰ ਅਤੇ ਇਹ ਉਬਲੇ ਹੋਏ ਆਲੂ ਨੇ ਹੈ ਨਾ। ਅਤੇ ਹੁਣ ਆਪਾਂ ਇਹਨੂੰ ਕੀ ਉੱਪਰੋਂ ਹੱਥ ਨਾਲ ਪ੍ਰੈਸ ਕਰ ਦਾਂਗੇ ਅਤੇ ਇਹ ਆਲੂ ਆਪਣਾ ਨੀਚੇ ਚਲੇ ਜਾਏਗਾ ਅਤੇ ਫੋਕਲ ਉੱਪਰ ਰਹਿ ਜਾਏਗਾ। ਅਤੇ ਹੈ ਨਾ, ਆਪਣਾ ਕੀ ਮਤਲਬ ਕਿ ਮਿੰਟਾਂ ਦਾ ਕੰਮ ਸਕਿੰਟਾਂ 'ਚ ਹੋ ਜਾਂਦਾ ਹੈ ਨਾ, ਬਹੁਤ ਘੱਟ ਟਾਈਮ ਲੱਗਦਾ ਜੀ। ਇਹ ਤਰੀਕਾ ਤੁਸੀਂ ਵਰਤ ਕੇ ਦੇਖਿਓ। ਅਤੇ ਆਪਾਂ ਹੁਣ ਦੂਜੇ ਲੋਟ ਦੱਸਦੇ ਹਾਂ ਆਪਾਂ ਕਿ ਆਲੂ ਕਿਵੇਂ ਕਿਵੇਂ ਛਿੱਲ ਸਕਦੇ ਹਾਂ। ਅਤੇ ਹੁਣ ਆਪਾਂ ਨੇ ਜਿਹੜੀ ਇਹ ਝਾਰਨੀ ਆ ਸਿੱਧੀ ਕਰ ਲਈ ਜੀ, ਅਤੇ ਆਪਾਂ ਆਲੂ ਫੇਰ ਵਿੱਚ ਰੱਖ ਕੇ ਆਪਾਂ ਨੇ ਕੌਲੀ ਨਾਲ ਦੱਬਤਾ ਅਤੇ ਫਿਰ ਆਪਣਾ ਫੋਕਲ ਦੇਖੋ ਉੱਪਰ ਰਹਿ ਗਿਆ ਹੈ ਨਾ, ਆਲੂ ਆਪਣਾ ਨੀਚੇ ਚਲੇ ਗਿਆ। ਅਤੇ ਹੁਣ ਆਪਾਂ ਅਗਲਾ ਤਰੀਕਾ ਦੱਸਦੇ ਹਾਂ ਜੀ ਆਲੂ ਛਿੱਲਣੇ ਦਾ। ਅਤੇ ਹੁਣ ਆਪਾਂ ਨੇ ਆਲੂ ਆ ਜਿਹੜਾ ਦੇਖੋ ਹੈ ਨਾ, ਇਸ ਤਰੀਕੇ ਛਿੱਲ ਕੇ ਅਤੇ ਉੱਪਰੋਂ ਮਤਲਬ ਕਿ ਉਂਗਲੀਆਂ ਨਾਲ ਦੱਬਤਿਆ, ਇਹ ਵੀ ਬਹੁਤ ਸੁਖਾਲਾ ਤਰੀਕਾ ਹੈ ਨਾ। ਅਤੇ ਫੋਕਲ ਇਸੇ ਤਰੀਕੇ ਉੱਪਰ ਚੱਕ ਲੈਣਾ ਆਪਾਂ ਨੇ। ਅਤੇ ਹੁਣ ਜਿਹੜਾ ਅਗਲਾ ਤਰੀਕਾ ਜੀ ਉਹ ਹੈ ਨਾ ਮੈਨੂੰ ਸਭ ਤੋਂ ਵਧੀਆ ਲੱਗਿਆ ਅਤੇ ਉਹ ਸਭ ਨਾਲੋਂ ਬੈਸਟ ਆ ਅਤੇ ਬਹੁਤ ਸੁਖਾਲਾ। ਆਪਾਂ ਨੇ ਇਹ ਗੋਲਾਈ 'ਚ ਨਹੀਂ ਕੱਟਣਾ, ਲੰਬਾਈ 'ਚ ਆਲੂ ਕੱਟਣਾ ਦੇਖੋ ਹੈ ਨਾ। ਅਤੇ ਆਪਾਂ ਇਸ ਤਰੀਕੇ ਇਹਨੂੰ ਉੱਪਰ ਧਰ ਕੇ ਅਤੇ ਆਪਾਂ ਆਪਣੀ ਹਥੇਲੀ ਹੈ ਜਿਹੜੀ ਹੈ ਨਾ, ਆਲੂ ਦੇਖੋ ਇਸ ਤਰੀਕੇ ਧਰ ਲਿਆ ਆਪਾਂ ਨੇ ਅਤੇ ਆਪਣੀ ਹਥੇਲੀ ਨਾਲ ਆਪਾਂ ਨੇ ਨੀਚੇ ਨੂੰ ਘਰਸਾਣਾ ਘਰਸਾਣੀ ਹੈ ਹਥੇਲੀ ਆਪਾਂ ਨੇ, ਜਿਵੇਂ ਨੀਚੇ ਨੂੰ ਮਤਲਬ ਕਿ ਤਿਲਕ ਜੇ ਆਪਣਾ ਹੱਥ ਨੀਚੇ ਨੂੰ ਹੈ ਨਾ, ਇਸ ਤਰੀਕੇ ਆਪਾਂ ਨੇ ਨੀਚੇ ਨੂੰ ਲੈ ਕੇ ਜਾਣਾ ਅਤੇ ਫੋਕਲ ਆ ਜਿਹੜਾ ਆਪਣੇ ਹੱਥ ਵਿੱਚ ਆ ਜਾਏਗਾ ਅਤੇ ਆਲੂ ਆਪਣਾ ਨੀਚੇ ਚਲੇ ਜਾਏਗਾ। ਅਤੇ ਸਭ ਤੋਂ ਵਧੀਆ ਗੱਲ ਹੈ ਜੀ ਹੈ ਨਾ ਕਿ ਆਪਣੇ ਆਪਾਂ ਨੂੰ ਆਲੂ ਮੈਸ਼ ਕਰਨੇ ਦੀ ਵੀ ਲੋੜ ਨਹੀਂ ਹੁੰਦੀ ਹੈ ਨਾ, ਕਿ ਆਪਾਂ ਨੂੰ ਆਪਦੇ ਆਪ ਇਹ ਸਾਰੇ ਇੱਕਸਾਰ ਹੋ ਜਾਂਦੇ ਨੇ ਇਸ ਤਰੀਕੇ ਆਲੂ ਛਿੱਲਣ ਨਾਲ। ਅਤੇ ਇਹ ਤਰੀਕਾ ਮੈਨੂੰ ਸਭ ਤੋਂ ਵਧੀਆ ਲੱਗਿਆ ਜੀ। ਇਹਨੂੰ ਮਤਲਬ ਕਿ ਆਲੂ ਛਿੱਲਦੇ ਵੀ ਜੀਅ ਵੀ ਲੱਗਦਾ ਹੈ ਨਾ, ਮਨ ਲੱਗਦਾ ਇਹਨੂੰ ਇਸ ਤਰੀਕਾ। ਦੇਖੋ, ਆਰਾਮ ਨਾਲ ਆਪਾਂ ਉੱਪਰ ਧਰਦੇ ਹਾਂ ਅਤੇ ਹੱਥ ਨੂੰ ਹੇਠਾਂ ਨੂੰ ਕਰਦੇ ਹਾਂ ਅਤੇ ਫੋਕਲ ਹੱਥ 'ਚ ਆ ਜਾਂਦਾ ਅਤੇ ਆਲੂ ਛਿੱਲੇ ਜਾਂਦੇ ਨੇ ਜੀ। ਅਤੇ ਹੈ ਨਾ, ਜਿਵੇਂ ਮੇਰੀ ਵੀਡੀਓ ਕਿਵੇਂ ਦੀ ਲੱਗੀ, ਕਿਵੇਂ ਦੇ ਆਈਡੀਏ ਲੱਗੇ ਜੀ, ਦੇਖੋ ਹੈ ਨਾ, ਅਤੇ ਮਤਲਬ ਕਿ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਹੈ ਨਾ ਚੈਨਲ ਨਾਲ ਨਵੇਂ ਜੁੜਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਤੇ ਆਪਾਂ ਇਸੇ ਤਰੀਕੇ ਹੋਰ ਵੀ ਵੀਡੀਓਆਂ ਲੈ ਕੇ ਆਉਂਦੇ ਰਹਾਂਗੇ ਜੀ। ਅਤੇ ਵੀਡੀਓ ਦੇਖਣ ਲਈ ਧੰਨਵਾਦ ਜੀ।